ਏਸੀ ਚੱਲ ਰਿਹਾ ਮਿੱਠਾ ਮਿੱਠਾ ਜਿਹਾ, ਇੱਕ ਨੰਬਰ ਤੇ ਏਸੀ ਕਰਿਆ ਵਾ। ਚਾਚੇ ਕਹਿੰਦਾ ਵੀ ਮੈਂ ਇੰਨੇ ਜੀਰੀ ਵਢਾ ਲਵਾਂ। ਮੈਂ ਕਿਹਾ ਬਿਲਕੁਲ ਤੂੰ ਵਢਾ ਜੀਰੀ, ਇੰਨੇ ਮੈਂ ਵੱਢਦਾ ਕਰਚੇ। ਲੈ ਪੂਰਾ ਕੋਟਾ ਕਰੀ ਫਿਰਦਾ। ਪਕੌੜੀਆਂ ਨੂੰ ਕਹਿੰਦਾ ਹੈ ਤਾਂ ਰੱਖੀਆਂ ਹੈ ਨਹੀਂ ਹਲੇ ਤੱਕ ਪਕੌੜੀਆਂ। ਕੋਈ ਲੈਣ ਨਹੀਂ ਦੇਣ ਨਹੀਂ ਕਰਦੇ ਦਾ। ਕਟਰ ਵੀ ਆਏ ਪਿੱਛੇ ਖੱਲੀਆਂ ਡਾਉਂਦਾ ਫਿਰਦਾ। ਕੀ ਮੁੱਛਲ ਮੁੱਛਲ।
ਆ ਮਾਰਦੀ ਭੁਗਾ ਤੇ ਜਾ ਮਾੜੇ ਆ।
ਇਹ ਇਹਦਾ ਚੌਲ ਵਧੀਆ ਹੁੰਦਾ ਬਾਸਮਤੀ ਨਾਲੋਂ ਵੀ।
ਇਹ ਤਾਂ ਕਹਿੰਦੇ ਵੀ ਸਰਫੀ ਕਹਿੰਦਾ ਮੀਟ ਨਾਲ ਬਹੁਤ ਸਵਾਦ ਬਣਦਾ।
ਹਰਫੀ ਵੀ ਆ ਸੁਣ ਲਿਆ ਤਾਂ ਸਾਲਾ ਮੱਛੀ ਗੱਲ ਆ, ਇੰਨਾ ਸ਼ੁਕਰ ਕਹਿਤਾ ਉਹਨੇ।
ਚੌਲ ਇਹ ਹੁਣ ਤਾਂ ਅੱਜ ਤਾਂ ਹੀ ਕੱਢਿਆ ਏ।
ਤਾਂ
ਫੇਰ ਹੁਣ ਫਿਰ ਐਂ ਦੱਸ, ਫਿਰ ਹੁਣ ਕਿੱਦਣ ਖਿਲਾ ਰਿਹਾ ਸਾਨੂੰ?
ਮੈਂ ਤਾਂ ਕਹਿੰਦਾ ਵੀ ਦੇਖਦੇ ਆ ਜੀ ਅੱਗੇ ਕਿਹੜਾ।
ਤੇਲ ਬਾਈ ਪ- ਪਤਾ ਕਿੰਨਾ ਖਾਧਾ, ਮੈਂ ਦੱਸ ਦਿੰਦਾ ਮੈਂ। ਦਾ ਇੱਕ ਆਪਣਾ ਖਾਧਾ ਇੱਕ ਹਜ਼ਾਰ ਸੱਤਰ ਰੁਪਏ ਦਾ ਰਾਜਪੁਰੇ ਦਾ, ਆਉਣ ਜਾਣ ਦਾ।
ਰਾਜਪੁਰੇ ਦਾ ਨਾਲੇ ਫੁੱਲ ਖਿੱਚ ਕੇ ਫੇਰ ਇੱਕ ਹਜ਼ਾਰ ਸੱਤਰ ਦਾ ਤਾਂ ਕੁਝ ਵੀ, ਇੰਨੇ ਤਾਂ ਦੂਏ ਲਾ ਜਾਂਦੇ, ਅੱਠ ਨੌ ਸੌ ਤਾਂ ਦੂਏ ਹੱਥ ਲਾ ਜਾਂਦੇ ਆ।
ਹਾਂ, ਸਾਢੇ ਸੱਤ ਸੌ ਦਾ ਖਾ ਗਿਆ ਆਪਣਾ ਪੰਤਾਲੀ ਫਾਰਮ ਟਰੈਕ।
ਹੋਰ
ਲੋ ਵੀ ਮਿੱਤਰੋ, ਬਾਈ ਗਿਆ ਵਾ ਤਾਂ ਅੱਜ ਰਾਜਪੁਰੇ ਗਿਆ ਵਾ ਤਾਂ। ਚੱਲ।
ਲੈ ਵੀ ਜਿਹੜੀ ਜਿਹੜੀ ਦਵਾਈਆਂ ਤਾਂ ਕਹੀਆਂ ਤੀਆਂ ਆਪਣੀ ਚੈੱਕ ਕਰ ਲੈ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਕੀ ਬਈ ਸਵੇਰੇ ਅੱਜ ਪਾਈਪਾਂ ਦਾ ਕੰਮ ਪਹਿਲਾਂ ਚੰਗਾ ਤਾਂ ਸੰਘਰਸ਼ ਚੰਗਾ ਛਿੜਿਆ ਅੱਜ ਤਿੰਨ ਚਾਰ ਮੋਟਰਾਂ ਤੇ, ਕਿਉਂਕਿ ਰੌਣੀ ਦਾ ਪ੍ਰੋਜੈਕਟ ਚੱਲ ਰਿਹਾ ਪੂਰਾ ਜੰਗੀ ਪੱਧਰ ਤੇ। ਹੁਣ ਕਾਹਲੀ ਐ ਹੋਈ ਵੀ ਫਟਾਫਟ ਰੌਣੀਆਂ ਕਰਦੀ, ਫਿਰ ਫਟਾਫਟ ਬਿਜਾਈ ਕਰਦੀ ਹੈ ਜਿੰਨੀ ਸਪੀਡ ਨਾਲ ਰੌਣੀ ਹੋ ਰਹੀ ਹੈ, ਕਿਉਂਕਿ ਫਟਾਫਟ ਬੱਤ ਵੀ ਆ ਜਾਣਗੇ ਖੇਤਾਂ ਨਹੀਂ ਆ ਜਾਣਗੇ।
ਹਾਂ ਹਾਂ, ਅੱਜ ਨਹੀਂ ਤਾਂ ਪੰਜ ਪੰਜ ਚਾਰ ਚਾਰ ਦਿਨ ਚ ਲਿਖੇ।
ਲੈ ਇੱਕ ਵਾਰ ਦਵਾਈ ਚੈੱਕ ਕਰ ਪਹਿਲਾਂ ਆਪਣੀ ਜਿਹੜੀ ਜਿਹੜੀ। ਹੁਣ ਤੂੰ ਚੱਲਿਆ ਸਪਰੇਅ ਕਰਨ, ਹੁਣੀ ਚੱਲਿਆ, ਕਦ ਕਰਨੀ ਹੈ?
ਚੱਲ ਚੱਲੀਏ ਅੱਜ।
ਹੈ ਮੈਂ ਇੱਕ ਵਾਰ ਕੰਬਾਈਨ ਲਵਾਇਆ ਮੈਂ ਦੂਈ।
ਮੈਨੂੰ ਮੈਨੂੰ ਰਲਵਾਇਆ ਮੇਰੇ ਨਾ ਸੋਨੀ ਉਹਨੂੰ ਪਤਾ ਨਹੀਂ, ਮੇਰਾ ਤਾਂ ਨਾ ਯਾਰ ਸਿਰ ਜਾ ਦੁਖੀ ਜਾਂਦਾ, ਪਤਾ ਨਹੀਂ ਕਾਹਤੇ ਇੰਨਾ ਕੁ ਟੈਨਸ਼ਨ ਬਹੁਤ ਆ ਸਾਲੀ।
ਮੈਂ ਡੀ- ਸੋਨੀ ਨਹੀਂ ਆਇਆ ਅੱਜ? ਸੋਨੀ ਕਦ ਨਹੀਂ ਆਇਆ? ਟੈਨਸ਼ਨ ਚ ਰਹਿਣ ਲੱਗ ਗਿਆ ਤੂੰ ਵੀ ਗੋਗੀ, ਹਨਾ? ਬਹੁਤ ਟੈਨਸ਼ਨ ਚ ਰਹਿਣਾ ਗੋਗੀ।
ਪੈਸੇ ਪੇਮੈਂਟਾਂ ਨਹੀਂ ਨਾ ਆ ਰਹੀਆਂ ਜੀਰੀ ਦੀਆਂ ਟੈਨਸ਼ਨ।
ਝੋਨੇ ਦੀਆਂ ਪੇਮੈਂਟਾਂ ਰੁਕ ਗਈਆਂ।
ਹਾਂ।
ਆਹ ਸਮਾਨ ਵੀ ਸਾਂਭੀਏ ਗੋਗੀ, ਆਹ ਕਟਰ ਕੁੱਟਰ ਨੂੰ ਲਾਈਏ ਧੋ ਕੇ ਅੰਦਰ। ਹੁਣ ਨਿਬੜ ਗਿਆ ਕਟਰ ਦਾ ਕੰਮ।
ਹੂੰ।
ਉਹ ਪੇਮੈਂਟਾਂ ਦੀਵਾਲੀ ਤੋਂ ਬਾਅਦ ਆਈਆਂ ਹੀ ਨਹੀਂ। ਹਾਂ, ਦਿਲ ਕਾਤੇ ਛੱਡਦਾ ਫਿਰ?
ਦਿਲ ਛੱਡਣਾ ਪੈ ਰਿਹਾ ਹੈਗਾ ਹੈਗਾ ਔਖਾ ਹੋ ਰਿਹਾ।
ਜਾਓ ਦਰਵਾਜ਼ਾ ਲਾਇਆ ਭੱਜ ਕੇ, ਜਾ ਦਰਵਾਜ਼ਾ ਦਰਵਾਜ਼ਾ ਲਾਇਆ ਤੂੰ।
ਲੈ ਫੜਾ ਲੈ ਜਾ।
ਮੈਂ ਉਧਰ ਡਿੰਪੇ ਅੱਛੇ ਨੂੰ ਮਿਲਾਂ। ਦਲਵੀਰ ਸਿੰਘ ਚਾਚਾ, ਕੀ ਹਾਲ ਹੈ?
ਓ ਵਧੀਆ।
ਕਿਆ ਹੋ ਗਿਆ ਤਾਂ ਇੱਥੇ?
ਕੁਛ ਨਹੀਂ, ਮਾ ਪਲੇਟ ਦੀ ਦਵਾਈ ਲਿਆਵਾਂ।
ਅੱਛਾ, ਠੀਕ ਹੈ ਸਿਹਤਾਂ?
ਹਾਂ ਵਧੀਆ, ਸਿਹਤਾਂ ਫਰਕ ਆ ਪਹਿਲਾਂ ਨਾਲੋਂ।
ਸੋਨੀ ਨਹੀਂ ਆਇਆ ਅੱਜ? ਹੈ ਸੋਨੀ ਕਾਤੇ ਨਹੀਂ ਅੱਜ ਛੁੱਟੀ ਤੇ ਉਹ?
ਹੁਣ ਨਹੀਂ ਆਇਆ ਤਾਂ। ਆਇਆ ਤਾਂ ਫੇਰ ਉਹ ਕਹਿੰਦਾ ਮੈਂ ਦਵਾਈ ਲਿਆਵਾਂ, ਮੇਰੇ ਅੱਟਣ ਹੋਏ ਵੇ ਪੈਰਾਂ 'ਚ,
ਹਾਂ, ਆਹੋ ਅੱਟਣ ਦਾ ਤਾਂ ਮੈਨੂੰ ਵੀ ਕਹਿਣ ਤਾਂ ਕਿੰਨਾ ਕੁ ਹੋਇਆ ਵਾ ਤਾਂ ਉਹਦੇ?
ਤੇ ਆ ਪੈਰ ਦੇ ਵੀ ਹੇਠਾਂ ਹੋਏ ਵੱਟਣ ਪੈਰ 'ਚ।
ਅੱਛਾ
ਫਿਰ ਮੈਂ ਕਿਹਾ ਚੱਲ ਲਿਆ ਦਵਾਈ, ਫਿਰ ਤਾਂ ਕਰਕੇ ਦਵਾਈ ਲੈਣ, ਹਾਂ ਦਵਾਈ ਲੈਣ ਗਿਆ ਵਾ।
ਠੀਕ ਹੈ। ਹਾਂ ਹਾਂ, ਫਿਰ ਉਹ ਦਵਾਈ ਲੈਣ ਗਿਆ ਵਾ ਹੁਣ। ਫਿਰ ਹੁਣ ਆਪ ਦੂਈ ਮਸ਼ੀਨ ਕੱਲ੍ਹ ਨੂੰ
ਵੀ ਕੱਲ ਨੂੰ ਚੱਲੂਗੀ ਫਿਰ ਉਹਦੇ ਆਪਣਾ ਕਿਆ ਨਾਂ ਲੈਂਦੇ ਆ ਮੁੱਛਲ ਚ ਨਾਮ ਧਾਰੀਆਂ ਤੇ
ਉਹ ਉਧਰ ਮੁੱਛਲ ਚ ਚਲਾਵਾਂਗੇ। ਹਾਂ ਠੀਕ ਹੈ। ਲਓ ਜੀ, ਆਹ ਆਪਾਂ ਨੇ ਸੁਹਾਗਾ ਤਿਆਰ ਕਰਿਆ ਤਾਂ ਐਤਕੀ, ਤੇ ਸੁਹਾਗੇ ਦਾ ਰਿਜ਼ਲਟ ਠੀਕ ਬੜਾ ਆਨੰਦ ਆਇਆ ਵਾ ਚਾਚਾ ਇਹਦਾ ਸੁਹਾਗੇ ਦਾ।
ਇਹਦਾ ਹੋਰ ਆ।
ਹੂੰ
ਇੱਕ ਫਾਇਦਾ ਜਿੱਕਣਾ ਹੁਣ ਮਤਲਬ ਆਪਾਂ ਸੁਹਾਗਾ ਮਾਰਨਾ, ਇੱਕ ਤਾਂ ਇਹ ਭਰ ਜਾਂਦਾ ਵਧੀਆ, ਫਿਰ ਧੜਕਦਾ ਨਹੀਂ ਹੈਗਾ ਸੁਹਾਗਾ ਨਾਲ।
ਹੂੰ ਹਾਂ, ਧੜਕਦਾ ਨਹੀਂ ਬਸ,
ਹਾਂ, ਨਾਲੇ ਲਿੰਕਾਂ ਨੂੰ ਫਰਕ ਨਹੀਂ ਪੈਂਦਾ, ਕਿਉਂ ਜੇ ਧੜਕੂਗਾ ਫਿਰ ਲਿੰਕਾਂ ਨੂੰ ਵੀ ਖਤਰਾ ਰਹਿੰਦਾ ਟੁੱਟਣ ਦਾ, ਕਿਉਂ ਸਟੈਂਡਰਡ ਦੀਆਂ ਪਹਿਲਾਂ ਟੁੱਟੀਆਂ ਨਾ ਲਿੰਕਾਂ, ਹਾਂ ਤਾਂ ਕਰਕੇ ਅੱਜ ਫਿਰ ਆਹ ਟਰੈਕਟਰ ਲਿਆਂਦਾ ਨਹੀਂ ਫਿਰ ਇਹ ਭਰ ਕੇ ਚੱਲ ਮਿੱਟੀ ਹੁਣ ਭਰ ਜਾਂਦੀ ਹੈ ਵਧੀਆ ਵਜਨ ਕਰ, ਨਾਲੇ ਆਪਣੇ ਤਾਂ ਉਹ ਵੀ ਸੁਹਾਗਾ ਫਿਰ ਤੱਪੜ ਦੇ ਵਿੱਚ ਤਾਂ ਹੀ ਭਰਿਆ ਬਾਈ ਲੋਟ ਆਉਂਦਾ, ਲੀਹਾਂ ਭਰ ਜਾਂਦਾ ਨਾਲੇ।
ਲਿੰਕਾਂ ਨੂੰ ਵੀ ਖਤਰਾ ਰਹਿੰਦਾ। ਗੱਲ ਤੇਰੀ ਸਿਆਣੀ ਹੈ। ਟੁੱਟ ਲੀਆਂ ਟਰੈਕਟਰ ਫਿਰ ਆ ਤਾਂ ਹੀ ਪਾਇਆ ਅੱਜ ਹਨਾ। ਇਹ ਸੁਹਾਗਾ ਭਾਰਾ ਹੋਇਆ ਬਾ ਚੰਗਾ, ਮਿੱਟੀ ਉੱਪਰ ਤੱਕ ਭਰੀ ਵੀ ਹੈ। ਹਾਂ, ਥੋੜਾ ਭਾਰਾ ਤੱਪੜ ਦੇ ਵਿੱਚ ਤਾਈਆਂ ਲੀਹਾਂ ਲੂਆਂ ਵੀ ਤਾਂ ਹੀ ਭਰਦਾ ਆ। ਟਰੈਕਟਰ ਮੰਡੀ ਤੋਂ ਕਰਤਾ ਜੀ ਰਿਟਾਇਰਮੈਂਟ, ਤੇ ਇਸ ਵਾਰ ਚੰਗੀ ਝੱਟ ਲਾਈ ਹੈ ਟਰੈਕਟਰ ਨੇ ਇਹਨੇ।
ਹੂੰ
ਹੁਣ ਬਾਕੀ ਚੰਗੀ ਝੱਟ ਕੇ ਹਾਲ ਤਾਂ ਚੱਲਣੀ ਹੈ ਸਾਰੀ ਬਜਾਈ ਹੁਣ ਪੰਤਾਲੀ ਪੰਜਾਹ ਕਿੱਲਿਆਂ ਦੀ ਸਾਰੀ ਏਸੀ ਨੇ ਬਜਾਈ ਕਰਨੀ ਹੈ।
ਇਹ ਤਾਂ ਬਜਾਈ ਵੀ ਇਸੀ ਨੇ ਕਰਨੀ ਆ ਸੂਰਮੇ ਨੇ ਇਹੀ।
ਹੁਣ ਬਹਾਈ ਵੀ ਤਾਂ ਪਹਿਲਾਂ ਤਵੀਆਂ ਨਾਲ ਏਸੀ ਨੇ ਕਰਨੀ ਹੈ। ਹੁਣ ਤੱਕ ਦੂਏ ਦੇ ਵੀ ਚੱਲ ਲਿਆ, ਉਹਨਾਂ ਦੇ ਵੀ ਜ਼ੋਰ ਚੰਗਾ ਮਾਰ।
ਹਾਂ, ਬਹਾਈ ਕਰੂਗਾ, ਰੋਟਾਵੇਟਰ ਵੀ ਇਹਦੇ ਮਗਰੇ ਚੱਲਦਾ ਫਿਰ ਤਕਰੀਬਨ ਜ਼ਿਆਦਾ, ਤੇ ਬਜਾਈ ਵਾਲੀ ਮਸ਼ੀਨ ਵੀ।
ਹੂੰ ਬਜਾਈ ਵਾਲੀ ਮਸ਼ੀਨ ਵੀ ਆਹ ਮਸ਼ੀਨ ਅੱਜ ਆਪਣੀ ਇੱਥੇ ਖੜਨੀ ਹੈ, ਦੂਈ ਮਸ਼ੀਨ ਅਸੀਂ ਚੱਲੇ ਲੈ ਕੇ। ਤੇ ਇਹਦੀ ਅੱਛਾ ਉਹ ਮਗਰਾੜ ਵਾਲੀ ਲਾਈਟ ਗਿਰ ਗਈ ਯਾਰ, ਇਹ ਮੰਡੀ ਚ ਆਉਂਦੇ ਆਉਂਦੇ ਦੀ ਗਿਰ ਗਈ।
ਇਹ ਕਿਵੇਂ ਗਿਰ ਗਈ? ਅੱਛਾ,
ਇਹ ਲਿਆਉਣੀ ਆ, ਮੇਰੇ ਅੱਜ ਖਿਆਲ ਨਹੀਂ ਤਾਂ ਫਤਿਹਗੜ੍ਹ ਮੈਂ ਏਜੰਸੀ ਚੋਂ ਪਹਿਲਾਂ ਮੇਰੇ ਧਿਆਨ ਤਾਂ ਮੈਂ ਚੱਲ ਮੈਂ ਲਿਆਉਂਗਾ ਫੜ ਕੇ।
ਢਿੱਲੀ ਹੋ ਗਈ ਉਹਨੇ ਪੇਚ ਇਹਦੇ ਢਿੱਲੇ ਹੋ ਗਏ।
ਉਹ ਪਰਲੇ ਵੀ ਉਹ ਢਿੱਲੀ ਹੋਈ ਵੀ ਹੈ, ਪਰਲੀ ਤਾਂ ਕੱਸਤੀ, ਕੋਈ ਗੱਲ ਨਹੀਂ, ਲਾਈਟ ਤਾਂ ਪੈ ਜੂ ਇਹਦੀ, ਕੁਛ ਨਹੀਂ ਹੁੰਦਾ।
ਹਾਂ ਹਾਂ, ਚੱਲ ਕੋਈ ਨਾ ਪੈ ਜੂਗੀ ਲਿਆ ਕੇ।
ਇੰਨਾ ਕੁ ਤਾਂ ਨਜ਼ਰਾਂ ਫਜ਼ਰਾਂ ਤੇ ਠੀਕ ਰਹਿੰਦਾ ਕੰਮ ਕਿ ਨਹੀਂ।
ਹਾਂ,
ਲੈ ਮੈਂ ਦੋ ਫੁਲਕੇ ਛਕ ਲਵਾਂ, ਫਿਰ ਚੱਲਦੇ ਆਂ ਆਪਾਂ।
ਦੋ ਫੁਲਕੇ ਨਾ ਛਕੀ, ਚਾਰ ਛਕੀ, ਚਾਰ।
ਹਾਂ, ਚਾਰ ਬਾ ਠੀਕ ਹੈ।
ਹਾਂ,
ਆ ਜਾ, ਤੈਂ ਚਲਾਉਣੀ ਹੈ।
ਮੈਂ ਚਲਾਉਣੀ ਸੀ, ਹੁਣ ਤੂੰ ਚੜ ਗਿਆ, ਤੇਰਾ ਚਾਉ ਨਹੀਂ ਉਤਰਦਾ ਹੈਗਾ।
ਮੈਨੂੰ ਚਾਚਾ ਮਸ਼ੀਨਰੀ ਦਾ ਨਾ ਮੈਨੂੰ ਬੜਾ ਚਾਅ ਰਹਿੰਦਾ ਯਾਰ, ਖਾਸ ਕਰਕੇ ਕੰਬਾਈਨਾਂ ਦਾ ਬਹੁਤਾ ਰਹਿੰਦਾ।
ਮਸ਼ੀਨਰੀ ਦਾ ਚਾਹੁੰਦਾ ਆ ਕੰਬਾਈਨਾਂ ਦਾ। ਚੱਲ ਠੀਕ ਆ, ਮੈਂ ਤੇਰੀ ਗੱਲ ਮੈਂ ਮੰਨਦਾ।
ਦੇਖ ਲੈ ਹੁਣ ਮੈਂ ਸਰਹੰਦ ਗਿਆ ਵਾ ਤਾਂ ਉਹ ਲਿਆਉਣਾ ਸਮਾਨ ਜਾਂ ਮੇਰੇ ਕਰਕੇ ਮਸ਼ੀਨ ਤੁਰੀ ਨਹੀਂ, ਉਹਨਾਂ ਨੂੰ ਪਤਾ ਵੀ ਹਾਂ ਉਹਨੂੰ ਆਉਣਾ।
ਹਾਂ ਹਾਂ, ਆਹੋ ਰੋਡ ਡਰਾਈਵਰ ਤੂੰ ਆ, ਪੀ ਆਰ ਟੀ ਸੀ ਵਾਲਿਆਂ ਵਾਂਗ।
ਹਾਂ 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 ਲਾ ਸੁੱਚੇ ਜੀ
ਲੈ ਲੱਗ ਗਈ ਨਾ, ਖੇਤ ਵਿੱਚ ਤਾਂ ਚਲਾਉਣੀ ਨਹੀਂ ਹੈਗੀ।
ਤੇਰਾ ਆ ਜਾਊਗਾ, ਕਿਆ ਗੱਲ ਕਰਨੀ ਹੈ, ਚੱਲ ਫਿਰ ਚੱਲੀ ਰਹੀ।
ਹਾਂ।
ਆ ਜਾ ਆ ਜਾ ਆ ਜਾ, ਚੜਿਆ ਇੱਧਰ ਨੂੰ, ਫਟਾਫਟ ਆ ਜਾ, ਚੜਿਆ ਆ ਜਾ ਪੌੜੀਆਂ ਪਰ। ਲਓ ਜੀ ਕੰਬਾਈਨ ਚੱਲ ਗਈ ਤੇ ਚਾਚਾ ਜੀ ਤੋਂ ਟਰੈਕਟਰ ਆਪਾਂ ਨੇ ਫੜ ਲਿਆ। ਪਿੱਛੇ ਆ ਬਿਲਕੁਲ ਦਾ ਨਵਾਂ ਕਟਰ ਤੇ ਨਿਆਰੇ ਲਈਏ ਆ। ਮੈਂ ਇਹਦੇ ਬਾਅਦ ਉੱਧਰ ਲਾਉਂਦਾ। ਹਾਂ, ਆ ਨਿਬੜ ਗਿਆ, ਫੰਡ ਲਾਦਾ ਉਹ ਤੱਕ। ਲਓ ਜੀ ਦੇਖੋ, ਠੰਡਾ ਠੰਡਾ ਤਾਂ ਚੱਲ ਰਿਹਾ ਮਿਊਜ਼ਿਕ ਵਿੱਚ, ਏਸੀ ਚੱਲ ਰਿਹਾ ਮਿੱਠਾ ਮਿੱਠਾ ਜਿਹਾ, ਇੱਕ ਨੰਬਰ ਤੇ ਏਸੀ ਕਰਿਆ ਵਾ। ਚਾਚੇ ਕਹਿੰਦਾ ਵੀ ਮੈਂ ਇਹਨੇ ਜੀਰੀ ਵੜਾ ਲਵਾਂ। ਮੈਂ ਕਿਹਾ ਬਿਲਕੁਲ ਤੂੰ ਵੜਾ ਜੀਰੀ, ਇੰਨੇ ਮੈਂ ਵੜਦਾ ਕਰਚੇ। ਲੈ ਪੂਰਾ ਕੋਟਾ ਕਰੀ ਫਿਰਦਾ ਪਕੌੜੀਆਂ ਨੂੰ, ਕਹਿੰਦਾ ਹੈ ਤਾਂ ਰੱਖੀਆਂ ਹੈ ਨਹੀਂ ਹਲੇ ਤੱਕ ਪਕੌੜੀਆਂ। ਚੱਲ ਕੋਈ ਨਾ। ਤੇ ਆਪਾਂ ਨੇ ਲੈ ਵਾ ਇਹਦਾ ਬੀ ਦਾ ਪਹਿਲਾ ਤੇ ਚੱਕਰ ਕਰ ਲਈ ਆਪਾਂ ਪੰਦਰਾਂ ਸੌ ਸੋਲਾਂ ਸੌ ਚੱਕਰ। ਬਾਈ ਮੈਂ ਕਹਿੰਦਾ ਸਾਲਾ ਨਜ਼ਾਰਾ ਆਇਆ ਪਿਆ ਪੂਰਾ, ਕੋਈ ਲੈਣ ਨਹੀਂ ਦੇਣ ਨਹੀਂ ਕਰਦੇ ਦਾ। ਕਟਰ ਵੀ ਆਏ ਪਿੱਛੇ ਖੱਲੀਆਂ ਡਾਉਂਦਾ ਫਿਰਦਾ। ਦੂਏ ਮੀਡੀਅਮ 'ਚ ਬੜਾ ਘੈਂਟ ਚੱਲ ਰਿਹਾ ਬਾਈ, ਨਜ਼ਾਰਾ ਸੱਚੀ ਸਾਲਾ ਇਹ ਕੰਮਾਂ ਨੂੰ। ਜਿਵੇਂ ਕਣਕ ਬੀਜਣੀ ਹੈ ਉਦੋਂ ਤਾਂ ਬਹੁਤਾ ਹੀ ਨਜ਼ਾਰਾ। ਹੁਣ ਪਿੱਛੇ ਜਿੰਨਾ ਵੀ ਆ ਕੁਛ ਵੀ ਆ ਸ਼ੀਸ਼ੇ ਕਰਕੇ ਮੈਂ ਕਹਿੰਦਾ ਅੰਦਰ ਭੋਰਾ ਵੀ ਡਸਟ ਨਹੀਂ ਆ ਰਹੀ, ਭੋਰਾ ਵੀ ਅੰਦਰ ਫੀਲ ਨਹੀਂ ਹੋ ਰਿਹਾ ਵੀ ਮਤਲਬ ਪਿੱਛੇ ਕਟਰ ਚੱਲ ਰਿਹਾ ਆਪਣਾ, ਹਨਾ ਜੀ। ਖੱਲੀਆਂ ਡਾੜਾ ਮਾਰਦਾ ਪਿੱਛੇ। ਆਓ ਚੱਲ ਰਹੀ ਆ ਕਮੈਨ ਆਪਣੀ, ਕਮੈਨ ਨੇ ਲੈ ਲਿਆ ਘੇਰਾ। ਜੇ ਕਿਤੇ ਇਹੋ ਜਿਹਾ ਕੈਬਨ ਕਮੈਨਾਂ ਵਰਦੀ ਹੋਵੇ, ਜਿਵੇਂ ਅੱਜ ਚਾਚਾ ਅੱਧੀ ਵਾਰ ਹੀ ਪਾਈ ਫਿਰਦਾ, ਮੈਨੂੰ ਦੇਖ ਦੇਖ ਨਾ ਹੱਥ ਮਾਰੀ ਜਾਂਦਾ, ਕਹਿੰਦਾ ਤੂੰ ਵੀ ਅੱਧੀ ਵਾਰ ਦੀ, ਮੈਂ ਵੀ ਕਹਿੰਦਾ ਮੈਂ ਲਿਬੜ ਜਾਣਾ, ਤੂੰ ਕਹਿੰਦਾ ਨਿਆਰੇ ਨਾਲ ਵੱਢ ਰਿਹਾ। ਚਾਚੇ ਉਹਨੇ ਟਰੈਕਟਰ ਲੈ ਤੇ ਦਾਣੇ ਪਵਾ ਰਹੇ ਆ ਉਧਰ। ਬਾਈ ਸਾਲਾ ਚੀਜ਼ ਦਾ ਸੁੱਖ ਤਾਂ ਹੈ ਖੈਰ, ਬਾਕੀ ਏਸੀ ਕੈਬਨ ਤਾਂ ਏਸੀ ਕੈਬਨ ਹੀ ਰਹਿੰਦਾ, ਚਾਹੇ ਕੋਈ ਹੋਇਆ ਚਾਹੇ ਇਹ ਹੋਇਆ, ਗਰਦੇ ਤੋਂ ਤਾਂ ਬਚਦਾ ਬੰਦਾ ਹਨਾ, ਬਸ ਇਹ ਚੀਜ਼ ਦਾ ਫਰਕ ਰਹਿੰਦਾ। ਇਹ ਵੀ ਬਿਲਖੂ ਵਾਲਾ ਦਾ ਬਾਈ ਕਟਰ, ਕਰਚੇ ਵੱਢਣ ਵਾਲਾ ਕਟਰ ਸਾਈਜ਼ ਚ ਵੱਡਾ ਲੱਗਦਾ ਮੈਨੂੰ ਇਹ, ਕਿਉਂਕਿ ਟਰੈਕਟਰ ਦੇ ਟਾਇਰਾਂ ਤੋਂ ਬਾਹਰ ਹੈ। ਸੱਤ ਫੁੱਟਾ ਲੱਗਦਾ ਜਿੱਥੇ ਤੱਕ ਮੈਨੂੰ ਲੱਗਦਾ, ਸੱਤ ਜਾਂ ਸਾਢੇ ਸੱਤ ਫੁੱਟਾ ਹਨਾ। ਇਹ ਦੇਖ ਲਓ ਵੀ ਆ ਉਹਦੇ ਤੱਕ ਕਿਵੇਂ ਕਰਦਾ ਚੜਦਾ, ਪਰ ਜਣੀ ਐ ਥੋੜੀ ਵੀ ਸਵਾਲ ਪੈਦਾ ਵੀ ਸਾਲਾ ਅੰਦਰ ਕਰਦਾ ਆ ਜਾਊਗਾ ਨਾ। ਬੰਦਾ ਨਾਲੇ ਕੰਮ ਵੀ ਕਰ ਰਿਹਾ ਹੁੰਦਾ ਇੰਨਾ, ਤੇ ਘਰੇ ਜਾ ਕੇ ਵੀ ਕਹਿ ਦੇਵੇ ਵੀ ਹਾਂ ਮੈਂ ਤਾਂ ਇੰਨਾ ਕੰਮ ਕਰਕੇ ਆਇਆ, ਥੋੜਾ ਫੀਲ ਜਿਹਾ ਵੀ ਨਹੀਂ ਹੁੰਦਾ ਵੀ ਲੈ ਮੈਂ ਕਰਚੇ ਵੱਢ ਕੇ ਆਇਆ। ਕਮਾਲ ਹੋ ਗਈ ਦੇਖ ਲੈ। ਬਸ ਲਾਈਨਾਂ ਲਾਈਨਾਂ ਜੀ ਫੋਲਣੀ ਐ, ਰੈਕ ਵੱਜਣਾ ਤੇ ਬਾਅਦ ਫਿਰ ਇਹਦੀਆਂ ਗੱਠਾਂ ਬੰਨ ਹੋ ਜਾਣੀਆਂ। ਉਹ ਥੱਲੇ ਤੱਕ ਪ੍ਰੋਜੈਕਟ ਆ ਸਾਰਾ, ਅੱਜ ਚਾਚੇ ਕਹਿੰਦਾ ਚੱਲੀ ਜਾਣਾ ਅੱਜ। ਉਧਰ ਗੋਗੀ ਵੀਰਾ ਚੱਲ ਰਿਹਾ ਅੱਜ ਆਲੂਆਂ ਤੇ ਸਪਰੇਅ ਕਰ ਰਿਹਾ। ਬਸ ਹੁਣ ਚੱਲਦੇ ਆਪਾਂ ਤੁਹਾਨੂੰ ਆਲੂ ਦਿਖਾਉਣੇ ਇਸ ਤੋਂ ਬਾਅਦ। ਘਾਟੇ ਵਾਲਾ ਤਾਂ ਨਹੀਂ ਚਾਚਾ ਕੰਮ, ਚੀਜ਼ ਤਾਂ ਸਾਲੀ ਬਹੁਤ ਟੌਪ ਦੀ ਹੈ, ਪਰ ਜਣੀ ਕੇਰਾਂ ਤਾਂ ਲੱਗੀ ਜਾਂਦਾ ਵੀ ਹਾਂ ਪੈਸੇ ਜ਼ਿਆਦਾ ਲੱਗੇ ਜ਼ਿਆਦਾ ਲੱਗੇ, ਪਰ ਚੀਜ਼ ਦੀ ਵੈਲਿਊ ਵੀ ਹੈ।
ਉੱਧਰ ਚੱਲ ਬਾਈ ਫੇਰ ਇਹ ਤਾਂ ਹੈ ਹੀ ਆ ਫਿਰ।
ਚਾਹੇ ਤੂੜੀ ਬਣਾਉਣੀ ਹੈ, ਆ ਕਰਚੇ ਵੱਢਣ ਨੂੰ ਲੈ ਕੇ ਦੇ ਲੈ ਕਿੰਨਾ ਸਾਲਾ ਨਜ਼ਾਰਾ ਆਉਂਦਾ
ਹੂੰ ਨਾ ਨਜ਼ਾਰਾ ਪੂਰਾ ਇਹਨੂੰ ਪਤਾ ਨਹੀਂ ਲੱਗਦਾ ਕੁਛ, ਪਤਾ ਹੀ ਨਹੀਂ ਲੱਗਦਾ ਕੁਛ।
ਹੈ। ਹੂੰ
ਹੂੰ
ਚੱਲ ਜਿਹੜੀ ਵੱਡੀ ਆ ਬੰਦਾ ਸ਼ਾਮ ਨੂੰ ਫੇਰ ਹੋਏ ਜਦੋਂ ਉਹ ਜਿਹਾ।
ਮੈਂ ਕਹਿੰਦਾ ਬਹੁਤ ਜੀ ਉੱਠਣ ਨੂੰ ਵਿੱਚ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ।
ਅੱਛਾ ਤੇਲ ਵੀ ਮੈਨੂੰ ਜਿ- ਜਿਵੇਂ ਤੁਸੀਂ ਦੱਸਦੇ ਤੇਲ ਜ਼ਿਆਦਾ ਨਹੀਂ ਖਾਂਦਾ ਲੱਗਦਾ
ਤੇਲ ਬਾਈ ਪਤਾ ਕਿੰਨਾ ਖਾਧਾ ਮੈਂ ਦੱਸ ਦਿੰਦਾ ਮੈਂ। ਦਾ ਇੱਕ ਆਪਣਾ ਖਾਧਾ ਇੱਕ ਹਜ਼ਾਰ ਸੱਤਰ ਰੁਪਏ ਦਾ ਰਾਜਪੁਰੇ ਦਾ ਆਉਣ ਜਾਣ ਦਾ।
ਰਾਜਪੁਰੇ ਦਾ, ਨਾਲੇ ਫੁੱਲ ਖਿੱਚ ਕੇ ਫੇਰ ਇੱਕ ਹਜ਼ਾਰ ਸੱਤਰ ਦਾ ਤਾਂ ਕੁਝ ਵੀ ਇੰਨੇ ਤਾਂ ਦੂਏ ਲਾ ਜਾਂਦੇ, ਅੱਠ ਨੌ ਸੌ ਤਾਂ ਦੂਏ ਹੱਥ ਲਾ ਜਾਂਦੇ ਆ।
ਹਾਂ,
ਖਾਏ।
ਸਾਢੇ ਸੱਤ ਸੌ ਦਾ ਖਾ ਗਿਆ ਆਪਣਾ ਪੰਤਾਲੀ ਫਾਰਮ ਟਰੈਕ।
ਹੋਰ ਫਾਰਮ ਟਰੈਕ ਫਿਰ ਫਿਰ ਤਾਂ ਕਿਸੇ ਵੀ ਤਿੰਨ ਸੌ ਦਾ ਫਰਕ, ਫਿਰ ਚੀਜ਼ ਵੀ ਵ- ਵਜਨ ਵੀ ਵੱਧ ਲੈ ਕੇ ਗਿਆ,
ਫਿਰ ਤਿੰਨ ਸੌ ਤਿੰਨ ਸੌ ਨਾਲ ਠੰਡ ਵੀ ਨਹੀਂ ਲੱਗਦੀ ਹੈਗੀ।
ਹੂੰ
ਠੰਡ ਨਹੀਂ ਲੱਗਦੀ। ਹਾਂ
ਨਾਲੇ
ਇੱਕ ਹੋਰ ਆ ਨਾ, ਮੀਂਹ ਕਣੀ ਦਾ ਵੀ ਡਰ ਨਹੀਂ ਕੋਈ, ਚਾਹੇ ਆਪਣਾ ਕੰਬਲ ਹੋਣਾ ਚਾਹੀਦਾ ਸਿਆਲ ਦੇ ਵਿੱਚ ਅੰਦਰ ਪਾਇਆ।
ਮੀਂਹ ਕਣੀ ਦਾ ਸਭ ਤੋਂ ਵੱਡਾ ਹੋ ਗਿਆ ਹੈ।
ਸਿਆਲ ਦੇ ਵਿੱਚ ਕਿਤੇ ਕੋਈ ਆਪਾਂ ਨੇ ਕਹਿਣਾ ਮੰਡੀ ਦੇ ਵਿੱਚ ਗਏ ਵੇ ਆ ਜਾਂ ਕਿਤੇ ਹੋਰ ਕਿਤੇ ਗਏ ਵੇ ਆ, ਆਪਣਾ ਪਾਈ ਜਾ ਚੁੱਪ ਕਰਕੇ, ਕੰਬਲ ਚਾਹੀਦਾ ਕੋਲ।
ਅੱਛਾ ਜਿਵੇਂ ਮਿੱਲ ਵਾਲੇ ਵੀ ਲਿਆਉਂਦੇ ਆ, ਮਿੱਲ ਵਾਲੇ ਨੂੰ ਵੀ ਬੜਾ ਨਜ਼ਾਰਾ ਇਹਦਾ। ਜਿਵੇਂ ਸਿਆਲ ਦੇ ਦਿਨਾਂ 'ਚ ਜਾਂਦੇ ਨਾ ਟਰੈਕਟਰ, ਉੱਥੇ ਪੈਣ ਪੂਣ ਨੂੰ ਬੰਦੋਬਸਤ ਹੁੰਦਾ ਨਹੀਂ ਆਪਣਾ ਟਰੈਕਟਰ 'ਚ, ਜਿਵੇਂ ਮਰਜੀ ਵਿੰਗਾ ਟੇਢਾ ਹੋਈ
ਹੂੰ
ਓ ਬਾਈ
ਜਾਵੇ ਬੰਦਾ।
ਉਰੇ ਗੇਟ ਮੈਂ ਦਿਨ ਬੰਦਾ ਕੱਢ ਲਵਾਂ,
ਕੱਢ ਲੈ ਚਾਚਾ ਕੱਢ ਲੈ,
ਉਹ ਖਾਣ ਜੋਗੀ ਰੱਖਣੀ ਆ। ਆਹ
ਤੂੰ ਪਰਵਾਹ ਕਾਹਦੇ ਕਰਦਾ, ਲਿਆ ਜਾਂ ਚੱਕ ਲੈ। ਕਿੱਥੇ ਆ ਬੰਦਾ?
ਆ ਦੇਖ ਰੈਡੀ ਬਰੇ
ਲਿਆ ਚੱਕ ਲਿਆ, ਇੱਥੇ ਹੀ ਕੱਢ ਦਿੰਨੇ ਆ।
ਮੈਂ ਉਰੇ ਬੰਦੇ ਪਰ ਵੇਖਦਾ।
ਕੱਢ ਲਓ ਕੱਢ ਲਓ।
ਕੱਢਦਾ ਕੱਢ ਲੈ ਕੋਈ ਨਾ।
ਉਹ ਇਹਦੇ ਚੌਲ ਬਹੁਤ ਵਧੀਆ ਬਣਦੇ, ਸਰਦੀ ਕਹਿੰਦਾ ਬਾਈ ਇਹਦਾ।
ਬਸ ਚੌਲ ਖਿਲਾ ਦੀ ਹੁਣ ਸਾਨੂੰ। ਦਿਖਾਈ ਉੱਤੇ ਚਾਚੇ
ਮਾਂ ਚੌਲ ਮੰਗਦਾ ਦਿਲਪ੍ਰੀਤ, ਚੌਲ ਮੰਗਦਾ।
ਚੌਲ ਖਿਲਾ ਦੀ ਸਾਨੂੰ ਫਿਰ।
ਹਾਂ ਹਾਂ।
ਐਂ ਕਰ ਚਾਚੇ, ਬਹੁਤ ਘੱਟ ਫੂਸ ਆ ਜਿੱਥੇ ਉਹਦੇ ਪਰ ਗੇਰੀ। ਐਂ ਕਰ, ਉਹ ਕੋਮਲ ਦੇ ਉੱਥੇ ਲੈ ਚੱਲ, ਉੱਥੇ ਫੂਸ ਘੱਟ ਆ, ਉੱਥੇ ਗੇਰ ਲਾ ਲਾ ਕੇ ਤੈਨੂੰ ਉਰੇ ਕਾਹਨੂੰ ਲਿਆਉਂਗਾ ਰੇੜੀ, ਜਿੱਥੇ ਫੂਸ ਘੱਟ ਹੋਊਗਾ ਉਹਦੇ ਪਰ ਗੇਰੀ।
ਉੱਥੇ ਲੈ ਚੱਲ ਉੱਥੇ। ਹਾਂ ਹਾਂ।
ਥੱਬਾ ਜਾਣਾ ਬਣਾਈ ਫੋਲਦੀ ਬਸ।
ਆ ਗਿਆ ਆ ਗਿਆ, ਇੱਥੇ ਖੜਾ ਹੋ ਜਾ। ਮੈਂ ਆਇਆ ਉਹ ਉਹ ਕੀ ਹੋ ਗਿਆ?
ਕਿਆ ਜੀ।
ਹਾਂ,
ਇੱਥੇ ਪਾਣੀ।
ਬਸ ਹੱਥ ਪਾ ਕੇ ਕੱਢ ਦਿੰਨੇ ਆ, ਬਾਹਰ ਰੋਕ ਦੇ, ਲੀਵਰ ਕੱਢ ਦੇ। ਸੋਹਣੇ ਹੋ ਗਏ ਚਾਚਾ, ਮਾ ਵਧੀਆ ਹੋ ਗਏ।
ਇਹ ਵਧੀਆ ਹੋ ਗਈ ਲੈ ਵੀ।
ਦੇ ਲੈ ਓਏ, ਬ- ਦੂਏ ਲੋਟੇ ਕਰਿਆ ਤਾਂ ਹੈ ਨਾ ਇਕੱਠਾ ਮਾਲ।
ਹਾਂ ਹਾਂ ਹਾਂ, ਆ ਮਾਰਦੀ ਭੁਗਾ ਤੇ ਗਿਆ ਮਾੜੇ।
ਠੀਕ, ਮੁੱਛੜ ਮੁੱਛੜ। ਇਹ ਇਹਦਾ ਚੌਲ ਵਧੀਆ ਹੁੰਦਾ ਬਾਸਮਤੀ ਨਾਲੋਂ ਵੀ।
ਇਹ ਤਾਂ ਕਹਿੰਦੇ ਵੀ ਸਰਫੀ ਕਹਿੰਦਾ ਮੀਟ ਨਾਲ ਬਹੁਤ ਸਵਾਦ ਬਣਦਾ।
ਹਰਫੀ ਵੀ ਆ ਸੁਣ ਲਿਆ ਤਾਂ ਸਾਲਾ ਮੱਛੀ ਗੱਲ ਆ, ਇੰਨਾ ਸ਼ੁਕਰ ਕਹਿਤਾ ਉਹਨੇ।
ਚੌਲ ਇਹ ਤੇ ਹੁਣ ਤਾਂ ਚ ਤਾਂ ਹੀ ਕੱਢਿਆ ਏ।
ਤਾਂ
ਫੇਰ ਹੁਣ ਫਿਰ ਐਂ ਦੱਸ, ਫਿਰ ਹੁਣ ਕਿੱਦਣ ਖਿਲਾ ਰਿਹਾ ਸਾਨੂੰ?
ਮੈਂ ਤਾਂ ਕਹਿੰਦਾ ਵੀ ਦੇਖਦੇ ਆ ਜੀ, ਅੱਗੇ ਕਟਾ ਲੈਂਦੇ
ਤੂੰ ਕਟਾ ਤੂੰ ਕਟਾ ਲਿਆ ਇਹਨਾਂ ਨੂੰ, ਫਿਰ ਆਪਾਂ ਜਾਂਚਦੇ ਹਾਂ।
ਹੈ, ਅੱਗੇ ਕਟਾ ਲਿਆਉਂਦੇ ਆ ਦੋ ਕੁ ਦਿਨ ਸੁਕਾ ਕੇ ਇਹਨੂੰ।
ਫਿਰ ਜਾਂਚਦੇ।
ਹੁਣ ਜਾਣਾ ਕਿਤੇ ਚਾਚਾ ਤਾਂ?
ਮੈਂ ਹੁਣ ਉੱਥੇ ਬੱਲਾਂ ਚੁਗੂਗਾ।
ਮੁਰਗਾ ਦੱਸ ਦੀ ਕਿੰਨਾ ਲਿਆਉਣਾ ਹੈ? ਅੱਛਾ, ਚੱਲ ਫਿਰ ਚੱਲੀਏ ਚਾਚਾ ਆਪਾਂ।
ਬੱਲਾਂ ਚੁਗਣੀ ਆ ਆਪਾਂ ਨੇ, ਉਹ ਚਾਰ ਕੁ ਪੀਸ ਬਰਫੀ ਦੇ ਲੈ ਕੇ ਜਾਣੇ ਆ ਯਾਰ।
ਹਾਂ ਹਾਂ, ਚੱਕਦੇ ਆ, ਉੱਥੇ ਰੱਖ ਲੈਂਦੇ ਆ।